ਜੈਕਾਰਾ ਨੈਣਾ ਦੇਵੀ ਮਈਆ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਜਵਾਲਾ ਮਈਆ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਜੱਗੇ ਜੋਤਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪਿਆ ਸੀ ਦਰਬਾਰ ਕੇ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ ਤੇ ਰਸਤੇ 'ਚ ਮਾਂ ਮਿਲ ਗਈ।
ਰੂਪ ਨਿੱਕੀ ਜਹੀ, ਰੂਪ ਛੋਟੀ ਜਹੀ, ਰੂਪ ਨਿੱਕੀ ਜਹੀ ਕੰਨਿਆ ਦਾ ਤਾਰ ਕੇ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਤੇ ਰਸਤੇ 'ਚ ਮਾਂ ਮਿਲ ਗਈ।
ਮੈਨੂੰ ਕਹਿੰਦੀ ਪਹਿਲਾਂ ਮੈਨੂੰ ਚੂੜੀਆਂ ਚੜਾ ਦਿਓ।
ਮੈਨੂੰ ਕਹਿੰਦੀ ਪਹਿਲਾਂ ਮੈਨੂੰ ਚੂੜੀਆਂ ਚੜਾ ਦਿਓ।
ਨਾਲੇ ਇੱਕ ਸੋਹਣੀ ਜਿਹੀ ਚੁੰਨੀ ਵੀ ਦਵਾ ਦਿਓ।
ਨਾਲੇ ਇੱਕ ਸੋਹਣੀ ਜਿਹੀ ਚੁੰਨੀ ਵੀ ਦਵਾ ਦਿਓ।
ਪਹਿਲਾਂ ਕਰੋ ਤੁਸੀਂ, ਪਹਿਲਾਂ ਕਰੋ ਤੁਸੀਂ, ਪਹਿਲਾਂ ਕਰੋ ਤੁਸੀਂ ਮੇਰਾ ਸ਼ਿੰਗਾਰ ਕੇ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਤੇ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ ਕੇ ਰਸਤੇ 'ਚ ਮਾਂ ਮਿਲ ਗਈ। ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਵੀਰ ਦੀ ਆਵਾਜ਼ ਲੈ ਲਈ, ਬੜੀ ਸੋਹਣੀ। ਕੀ ਹਾਲ ਹੈ ਸਰ?
ਬਹੁਤ ਵਧੀਆ ਜੀ, ਮਾਤਾ ਨੈਣਾ ਦੇਵੀ ਦੀ ਬਹੁਤ ਕਿਰਪਾ। ਨੂੰ 3 ਮਈ ਨੂੰ ਜੋ ਵਿਸ਼ਾਲ ਜਾਗਰਣ ਹੋ ਰਿਹਾ ਮਾਤਾ ਰਾਣੀ ਦਾ, ਉੱਥੇ ਪਹੁੰਚਣਾ, ਜਿੱਥੇ ਇੰਟਰਨੈਸ਼ਨਲ ਕਲਾਕਾਰ ਲੁਧਿਆਣੇ ਤੋਂ ਜੱਗੀ ਗਿੱਲ ਜੀ ਆ ਰਹੇ ਨੇ। ਠੀਕ ਹੈ ਜੀ, ਤੇ ਸਾਰੇ ਮਹੱਲਾ ਨਿਵਾਸੀ ਨੂੰ ਸਹਿਯੋਗ ਦੇ ਨਾਲ ਹੋ ਰਿਹਾ ਜਗਰਾਤਾ ਜੀ, ਸ਼ਹਿਰ ਵਾਸੀ ਸਹਿਯੋਗ ਨਾਲ ਹੋ ਰਿਹਾ, ਜਿੱਥੇ ਸਾਡੇ ਮੁੱਖ ਮਹਿਮਾਨ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਤੇ ਮਾਤਾ ਰਾਣੀ ਦਾ ਉਹ ਕਰਨਗੇ, ਜੋਤੀ ਪ੍ਰਚੰਡ ਕਰਨਗੇ।
ਜੋਤੀ
ਤੇ ਇਹਦੇ ਨਾਲ ਨਾਲ ਮਹੱਲਾ ਨਿਵਾਸੀ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਇਸ ਜਗਰਾਤੇ ਵਿੱਚ ਪਹੁੰਚੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਧੰਨਵਾਦ।
ਬਾਰੇ ਤੁਸੀਂ
ਜਾਗਰਣ ਬਾਰੇ ਕੀ ਕਹਿਣਾ ਚਾਹੁੰਦੇ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਰੈਂਡਸ ਕਲੱਬ ਵੱਲੋਂ 9ਵਾਂ ਵਿਸ਼ਾਲ ਭਗਵਤੀ ਜਾਗਰਣ ਕਰਾਇਆ ਜਾ ਰਿਹਾ ਹੈ, ਜਿਹਦੇ 'ਚ ਮਾਤਾ ਨੈਣਾ ਦੇਵੀ ਤੋਂ ਬਿਲਾਸਪੁਰ ਤੋਂ ਜੋਤ ਲੈ ਕੇ ਲਿਆਈ ਜਾਏਗੀ, ਜਿਹਦੇ 'ਚ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਪਰਿਵਾਰ ਸਮੇਤ ਆ ਕੇ ਆਪਣਾ ਆਸ਼ੀਰਵਾਦ ਪ੍ਰਾਪਤ।
ਲੋ ਤੂੰ ਇਕੱਲਾ ਹੀ ਖੜੇਗਾ ਜੈ ਮਾਤਾ ਦੀ ਜੀ।
ਜੀ।
ਰਹੇਜਾ ਸਾਹਿਬ, ਮਾਤਾ ਦਾ ਜਾਗਰਣ ਹੈ ਤੁਹਾਡੇ ਮਹੱਲੇ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਨਾਭੇ ਨੂੰ ਕਾਸ਼ੀ ਕਿਹਾ ਜਾਂਦਾ ਹੈਗਾ ਤੇ ਉਸ ਕਾਸ਼ੀ ਦੇ ਵਿੱਚ ਜਿਹੜੀ ਛੋਟੀ ਕਾਸ਼ੀ ਹੈ, ਉਹ ਬਠਿੰਡੀਆ ਮਹੱਲਾ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਇਸ ਮੁਹੱਲੇ ਦੇ ਵਿੱਚ ਨੇ। ਹਨੂੰਮਾਨ ਮੰਦਿਰ ਹੈ, ਸ਼ਿਵ ਮੰਦਿਰ ਹੈ, ਮਰਿਆਦਾ ਪੁਰਸ਼ੋਤਮ ਰਾਮਲੀਲਾ ਕਲੱਬ ਹੈ, ਲੇਡੀਜ਼ ਦਾ ਰਾਣੀ ਕਲੱਬ ਹੈ, ਬਹੁਤ ਸਾਰੇ ਕਲੱਬ ਨੇ ਜਿਹੜੇ ਧਰਮ ਪ੍ਰਚਾਰ ਦੇ ਨਾਲ ਜੁੜੇ ਹੋਏ ਨੇ। ਉਸੇ ਲੜੀ ਤਹਿਤ ਜਿਹੜੇ ਸਾਡੇ ਮਹੱਲੇ ਦੇ ਯੰਗ ਬਲੱਡ ਹੈ, ਜਿਹੜੇ ਛੋਟੇ ਭਰਾ ਨੇ ਮੇਰੇ, ਇਹ ਪਿਛਲੇ 9 ਸਾਲ ਤੋਂ ਲਗਾਤਾਰ ਮਾਂ ਦਾ ਵਿਸ਼ਾਲ ਭਗਵਤੀ ਜਾਗਰਣ ਕਰਵਾ ਰਹੇ ਹਨ। ਇੰਨੀ ਛੋਟੀ ਉਮਰ ਦੇ ਵਿੱਚ ਨੌਵਾਂ ਜਾਗਰਣ ਕਰਵਾਉਣਾ ਇੱਕ ਮਿਸਾਲ ਹੈ। ਧਰਮ ਦੇ ਨਾਲ ਜੁੜੇ ਹੋਏ ਹਨ। ਧਰਮ ਦੇ ਨਾਲ ਜੁੜਨਾ ਮਤਲਬ ਤੁਸੀਂ ਸਮਾਜ ਨਾਲ ਜੁੜੇ ਹੋਏ ਹੋ, ਅੱਛਾਈ ਦੇ ਨਾਲ ਜੁੜੇ ਹੋਏ ਹੋ ਅਤੇ ਤੁਸੀਂ ਬੁਰਾਈ ਤੋਂ ਦੂਰ ਹੋ। ਉਸ ਦੇ ਲਈ ਮੇਰੇ ਵੱਲੋਂ, ਸਾਰੇ ਮਹੱਲੇ ਵੱਲੋਂ ਇਹਨਾਂ ਨੂੰ ਨੌਵੇਂ ਵਿਸ਼ਾਲ ਭਗਵਤੀ ਜਾਗਰਣ ਲਈ ਬਹੁਤ ਬਹੁਤ ਮੁਬਾਰਕਾਂ। ਅਤੇ ਮੈਂ ਇਹ ਵੀ ਬੇਨਤੀ ਕਰਦਾ ਕਿ ਸਾਰੇ ਮਹੱਲਾ ਨਿਵਾਸੀ, ਸ਼ਹਿਰ ਨਿਵਾਸੀ ਖਾਸ ਤੌਰ ਤੇ ਇਸ ਜਾਗਰਣ ਵਿੱਚ ਆਉਣ, ਕਿਉਂਕਿ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਇਸ ਜਾਗਰਣ ਦਾ ਆਯੋਜਨ ਫਰੈਂਡਸ ਕਲੱਬ ਵੱਲੋਂ ਅਤੇ ਇੰਨੇ ਵੀ ਜਿੰਨੇ ਵੀ ਯੰਗ ਇੱਥੇ ਲੜਕੇ ਖੜ੍ਹੇ ਹਨ, ਇਹਨਾਂ ਵੱਲੋਂ ਕਰਾਇਆ ਜਾ ਰਿਹਾ ਹੈ। 2 ਤਾਰੀਖ ਨੂੰ ਇਹਨਾਂ ਵੱਲੋਂ ਇੱਕ ਸ਼ੋਭਾ ਯਾਤਰਾ ਦਾ ਵੀ ਆਯੋਜਨ ਕੀਤਾ ਗਿਆ ਹੈਗਾ, ਜਿਹੜਾ ਕਿ ਮਹੱਲੇ ਤੋਂ ਹੁੰਦੀ ਹੋਈ ਜਿਹੜਾ ਹੈਗਾ ਮੈਸ ਗੇਟ ਤੋਂ ਆ ਕੇ ਫਿਰ ਹਨੂੰਮਾਨ ਮੰਦਿਰ ਬਠਿੰਡਿਆ ਮਹੱਲਾ ਵਿੱਚ ਸਮਾਪਤ ਹੋਵੇਗੀ। ਉਸ ਦੇ ਦੌਰਾਨ ਵੀ ਜਿਹੜਾ ਹੈਗਾ ਕਿ ਜਿਹੜਾ ਜਲਪਾਨ ਦਾ ਪ੍ਰਬੰਧ ਹੋਵੇਗਾ। ਤੇ ਜਾਗਰਣ ਜੋ 3 ਮਈ ਨੂੰ ਆਉਣਾ ਹੈ, ਉਸ ਤੋਂ ਪਹਿਲਾਂ 3 ਮਈ ਨੂੰ ਰਾਤ ਨੂੰ ਲੰਗਰ ਦਾ ਪ੍ਰਬੰਧ ਹੈ ਜਿਹੜਾ ਉਹ ਸ਼੍ਰੀ ਹਨੂੰਮਾਨ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਕੀਤਾ ਗਿਆ ਹੈਗਾ ਤੇ ਸਾਰੇ ਸ਼ਹਿਰ ਨਿਵਾਸੀ ਲੰਗਰ ਜ਼ਰੂਰ ਛਕਣ, ਮਹੱਲਾ ਨਿਵਾਸੀ ਲੰਗਰ ਜ਼ਰੂਰ ਛਕਣ। ਅਤੇ ਜਿਹੜੀ ਮਾਤਾ ਦੀ ਜੋਤ ਹੈ, ਇਹ ਬਿਲਾਸਪੁਰ ਸ਼੍ਰੀ ਮਾਤਾ ਨੈਣਾ ਦੇਵੀ ਦੇ ਮੰਦਿਰ ਤੋਂ ਲੈ ਕੇ ਆ ਰਹੇ ਹਨ। ਬਹੁਤ ਹੀ ਅੱਛਾ ਇੱਕ ਉਪਰਾਲਾ ਹੈ ਇਹਨਾਂ ਦਾ ਕਿ ਮਾਂ, ਪਵਿੱਤਰ ਮਾਂ ਦੀ ਜੋਤ ਆ ਰਹੀ ਹੈ ਤੇ ਸਾਰੇ ਉੱਥੇ ਜ਼ਰੂਰ ਆਉਣ ਅਤੇ ਇੱਕ ਵਾਰ ਉੱਥੇ ਪਹੁੰਚਣ। ਇਹਨਾਂ ਵੱਲੋਂ ਇੱਕ ਖਾਸ ਉਪਰਾਲਾ ਹੈ ਕਿ ਜਿੰਨੀਆਂ ਵੀ ਮਹੱਲੇ ਦੀਆਂ ਸੰਸਥਾਵਾਂ ਨੇ, ਉਹਨਾਂ ਨੂੰ ਸਹਿਯੋਗੀ ਸੰਸਥਾ ਦੇ ਰੂਪ ਦੇ ਵਿੱਚ ਵੀ ਰੱਖਿਆ ਗਿਆ ਹੈ, ਕਿ ਇਹ ਵੀ ਇੱਕ ਦਿਖਾਉਂਦਾ ਹੈ ਕਿ ਜਿਹੜਾ ਯੰਗ ਬਲੱਡ ਹੈ, ਨਵੀਂ ਖੂਨ ਹੈ, ਨਵੀਂ ਪਨੀਰੀ ਹੈ, ਉਹ ਸਾਰੇ ਸਮਾਜ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ। ਇਹ ਜੋੜ ਕੇ ਰੱਖਣ ਦਾ ਜਿਹੜਾ ਇੱਕ ਰੀਜ਼ਨ ਹੈ, ਉਹ ਰੀਜ਼ਨ ਇਹ ਹੈ ਕਿ ਇਹਨਾਂ ਦੇ ਉੱਪਰ ਮਾਂ ਦੀ ਅਪਾਰ ਕਿਰਪਾ ਹੈ। ਇਹ ਧਰਮ ਦੇ ਨਾਲ ਦੇ ਨਾਲ ਧਰਮ ਕਿਉਂਕਿ ਜੋੜਨਾ ਸਿਖਾਉਂਦਾ ਹੈ, ਮਾਂ ਨੇ ਇਹਨਾਂ ਨੂੰ ਦੱਸਿਆ ਕਿ ਕਿਵੇਂ ਜੋੜ ਕੇ ਰੱਖਣਾ ਹੈ। ਹਰ ਤਰੀਕੇ ਨਾਲ ਇਹ ਜਿਹੜਾ ਇਹ ਜਾਗਰਣ ਹੈ, ਇਹ ਸਮਾਜ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ, ਇਹਨਾਂ ਨੂੰ ਜੋੜਨ ਦੇ ਵਿੱਚ, ਮਹੱਲੇ ਨੂੰ ਔਰ ਸ਼ਹਿਰ ਨੂੰ ਜੋੜਨ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਏਗਾ। ਤੇ ਸਾਰੇ ਮਹੱਲਾ ਨਿਵਾਸੀ ਜ਼ਰੂਰ ਆਉਣ ਤੇ ਸਾਰੇ ਸ਼ਹਿਰ ਨਿਵਾਸੀ ਜ਼ਰੂਰ ਆਉਣ ਤੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਮਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਨ।
ਤੇ ਮੁੱਖ
ਮੈਂ ਇਹਨਾਂ ਵੱਲੋਂ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਨੂੰ ਡਿਵਾਈਨ ਐਂਜਲ ਗਰੁੱਪ ਤੋਂ ਨੇ ਜਿਹੜੇ, ਉਹਨਾਂ ਨੂੰ ਬੁਲਾਇਆ ਗਿਆ ਹੈ। ਤੇ ਜਿਹੜਾ ਮਾਂ ਦਾ ਗੁਣਗਾਨ ਕਰਨ ਆ ਰਹੇ ਹਨ, ਉਹ ਜੱਗੀ ਗਿੱਲ ਜੀ ਜੋ ਇੰਟਰਨੈਸ਼ਨਲ ਕਲਾਕਾਰ ਹਨ ਲੁਧਿਆਣੇ ਤੋਂ, ਉਹ ਆ ਰਹੇ ਹਨ। ਸਾਰਿਆਂ ਦਾ, ਸ਼ਹਿਰ ਨਿਵਾਸੀਆਂ ਦਾ ਇਸ ਜਾਗਰਣ ਦੇ ਵਿੱਚ ਸਹਿਯੋਗ ਹੈ। ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਜ਼ਰੂਰ ਆਓ।
ਆਵਾਜ਼ ਬਹੁਤ ਚਾਨਣ ਦਾ ਫਰਕ ਪੈ ਰਿਹਾ ਵੀਰੇ, ਇੱਧਰ ਆ ਮਾੜਾ ਜਿਹਾ ਮੇਰਾ ਭਰਾ।
ਇਸ ਵਾਲੀ ਪੋਜੀਸ਼ਨ ਦੇ ਲੈ।
ਹਾਂ।
ਆ ਜਾ, ਆ ਜਾ।
ਤੁਸੀਂ ਇੱਧਰ ਨੂੰ ਆ ਜਾਓ ਵੰਸ਼।
ਕੁਆਲਿਟੀ ਚ ਪਈ।
ਬਾਕੀ ਉਹੀ ਕਹਿ ਰਿਹਾ, ਪੋਜੀਸ਼ਨ ਚੇਂਜ ਕਰ ਲਓ।
ਮੇਰੀ ਜਗ੍ਹਾ ਇੱਕ ਮਿੰਟ ਆ ਰਿਹਾ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਨੈਣਾ ਦੇਵੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਮੈਂ ਜਾਂਦਾ, ਹੋ ਮੈਂ ਜਾਂਦਾ ਪਿਆ ਸੀ ਦਰਬਾਰ ਕੇ ਰਸਤੇ 'ਚ ਮਾਂ ਮਿਲ ਗਈ।
ਜੈ। ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਰੂਪ ਨਿੱਕੀ ਜਿਹੀ, ਰੂਪ ਛੋਟੀ ਜਿਹੀ, ਰੂਪ ਨਿੱਕੀ ਜਿਹੀ ਕੰਨਿਆ ਦਾ ਤਾਰ ਕੇ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਰਸਤੇ 'ਚ ਮਾਂ ਮਿਲ ਗਈ।
ਮੈਨੂੰ ਕਹਿੰਦੀ ਪਹਿਲਾਂ ਮੈਨੂੰ ਚੂੜੀਆਂ ਚੜਾ ਦਿਓ।
ਮੈਨੂੰ ਕਹਿੰਦੀ ਪਹਿਲਾਂ ਮੈਨੂੰ ਚੂੜੀਆਂ ਚੜਾ ਦਿਓ।
ਨਾਲੇ ਇੱਕ ਸੋਹਣੀ ਜਿਹੀ ਚੁੰਨੀ ਵੀ ਦਵਾ ਦਿਓ।
ਨਾਲੇ ਇੱਕ ਸੋਹਣੀ ਜਿਹੀ ਚੁੰਨੀ ਵੀ ਦਵਾ ਦਿਓ।
ਪਹਿਲਾਂ ਕਰੋ ਤੁਸੀਂ, ਪਹਿਲਾਂ ਕਰੋ ਤੁਸੀਂ, ਪਹਿਲਾਂ ਕਰੋ ਤੁਸੀਂ ਮੇਰਾ ਸ਼ਿੰਗਾਰ, ਕਿ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ, ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਮੈਨੂੰ ਕਹਿੰਦੀ ਮੰਦਿਰਾਂ 'ਚ ਕੀ ਲੈਣ ਚੱਲਾ ਏ?
ਮੈਨੂੰ ਕਹਿੰਦੀ ਮੰਦਰਾਂ 'ਚ ਕੀ ਲੈਣ ਚੱਲਾ ਏ?
ਕਿਹੜੀ ਐਸੀ ਗੱਲ ਜਿਹੜੀ ਉੱਥੇ ਕਹਿਣ ਚੱਲਾ ਏ?
ਕਿਹੜੀ ਐਸੀ ਗੱਲ ਜਿਹੜੀ ਉੱਥੇ ਕਹਿਣ ਚੱਲਾ ਏ?
ਪਹਿਲਾਂ ਮੈਨੂੰ ਦੱਸ, ਪਹਿਲਾਂ ਮੈਨੂੰ ਦੱਸ, ਪਹਿਲਾਂ ਮੈਨੂੰ ਦੱਸ ਆਪਣੇ ਦੀ ਚਾਲ, ਉਹ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਉਹ ਰੂਪ ਨਿੱਕੀ ਜਹੀ, ਰੂਪ ਛੋਟੀ ਜਹੀ, ਰੂਪ ਨਿੱਕੀ ਜਹੀ ਕੰਨਿਆ ਦਾ ਤਾਰ, ਕਿ ਰਸਤੇ 'ਚ ਮਾਂ ਮਿਲ ਗਈ।
ਜੈ ਹੋ। ਜੈ ਹੋ। ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ, ਕਿ ਰਸਤੇ 'ਚ ਮਾਂ ਮਿਲ ਗਈ।
ਮੈਂ ਜਾਂਦਾ ਪਿਆ ਸੀ ਦਰਬਾਰ ਕਿ ਰਸਤੇ 'ਚ ਮਾਂ ਮਿਲ ਗਈ।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।